ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਹਲਕਾ ਭੋਆ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਵਿਕਾਸ ਕਾਰਜ ਕਰਾਏ ਜਾ ਰਹੇ ਨੇ, ਜਿਹਦੀ ਤ- ਸਰਾਹਨਾ ਜਿਹੜੀ ਹੈ ਸਥਾਨਕ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਹਲਕਾ ਭੋਆ ਦੇ ਪਿੰਡ ਡੇਰਾ ਬਾਬਾ ਬਸੰਤਪੁਰ ਦੇ ਵਿੱਚ ਬਾਰਾਂ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਦੇ ਉੱਪਰ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਗਿਆ ਕਿ ਇਹ ਕਮਿਊਨਿਟੀ ਹਾਲ ਬਣਨ ਦੇ ਨਾਲ ਸਥਾਨਕ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ। ਉਹਨਾਂ ਨੇ ਦੱਸਿਆ ਕਿ ਇਸ ਜਗ੍ਹਾ ਦੇ ਉੱਪਰ ਕਾਫੀ ਜਿਹੜੇ ਕਾਰਜ ਜਿਹੜੇ ਲੋਕਾਂ ਦੇ ਆ, ਉਹ ਸਸਤੇ ਦਾਮਾਂ ਦੇ ਵਿੱਚ ਕੀਤੇ ਜਾਣਗੇ, ਜਿਸ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ। ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਜਿਹੜੀ ਆ ਲੋਕਾਂ ਦੇ ਹਿੱਤ ਵਾਸਤੇ ਕੰਮ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਕੰਮ ਲੋਕਾਂ ਦੇ ਹਿੱਤ ਦੇ ਕੀਤੇ ਜਾਣਗੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਆ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਨੀਂਹ ਪੱਥਰ ਰੱਖਣ ਦੇ ਦੌਰਾਨ।
ਜੀ ਸਰ, ਅੱਜ ਡੇਰਾ ਬਾਬਾ ਬਸੰਤਪੁਰੀ ਵਿਖੇ ਜਿਹੜਾ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ ਜੀ, ਕੀ ਕਹਿਣਾ ਆਪ ਜੀ ਦਾ?
ਅ, ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਅੱਜ ਅ, ਜਿੱਥੇ ਇਸ ਤੋਂ ਪਹਿਲੋਂ ਮੈਂ ਡੱਲਾ ਬਲੀਮ ਅ, ਤੋਂ ਅ, ਅਲੀ ਖਾਂ ਤੇ ਅਪ ਟੂ ਸਾਦੀਪੁਰ ਜਿਹੜੀ ਸੜਕ ਦਾ ਦੋ ਕਰੋੜ ਤਿੰਨ ਲੱਖ ਰੁਪਏ ਦੀ ਲਾਗਤ ਦੇ ਨਾਲ ਨਿਰਮਾਣ ਕਾਰਜ ਆਰੰਭ ਕਰਕੇ ਆਇਆ। ਸੋ ਅ, ਇਸ ਤੋਂ ਬਾਅਦ ਅੱਜ ਮੈਂ ਡੇਰਾ ਬਾਬਾ ਬਸੰਤਪੁਰੀ ਦੀ ਪੰਚਾਇਤ ਵੱਲੋਂ ਜਿਹੜਾ ਇੱਕ ਕਮਿਊਨਿਟੀ ਹਾਲ, ਜਿਹੜਾ ਗਰੀਬ ਲੋਕਾਂ ਦੇ ਲਈ, ਆਮ ਲੋਕਾਂ ਦੇ ਲਈ ਛੋਟੇ ਛੋਟੇ ਸਮਾਜਿਕ ਪ੍ਰੋਗਰਾਮਾਂ ਨੂੰ ਕਰਨ ਦੇ ਲਈ ਵਾਸਤੇ ਜਿਹੜਾ ਉਹਦਾ ਨੀਂਹ ਪੱਥਰ ਰੱਖਿਆ। ਸੋ ਤੁਸੀਂ ਦੇਖ ਰਹੇ ਹੋ ਕਿ ਬਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਅ, ਇਹ ਜਿਹੜਾ ਬਣੇਗਾ, ਬਾਰਾਂ ਲੱਖ ਰੁਪਈਆ ਪੰਚਾਇਤ ਦੇ ਖਾਤੇ 'ਚ ਆ ਗਿਆ। ਸੋ ਅ, ਇਹ ਬਾਰਾਂ ਲੱਖ ਵੀ ਖਰਚਣ ਤੇ ਨਾਲ ਮੈਂ ਇਹ ਵੀ ਗੱਲ ਕਿਹਾ ਵੀ ਜੇ ਹੋਰ ਵੀ ਦੋ ਚਾਰ ਲੱਖ ਦੀ ਲੋੜ ਹੋਏਗੀ ਤਾਂ ਜੋ ਇਹ ਵਧੀਆ ਇੱਕ ਕਮਿਊਨਿਟੀ ਹਾਲ ਬਣੇ, ਜਿੱਥੇ ਲੋਕ ਆ ਕੇ ਆਪਣਾ ਦੁੱਖ ਸੁੱਖ ਦੇ ਜਿਹੜੇ ਪ੍ਰੋਗਰਾਮ ਕਰਨ। ਸੋ ਲਗਾਤਾਰ ਹਲਕੇ ਦੇ ਅੰਦਰ ਵੱਖ-ਵੱਖ ਪਿੰਡਾਂ ਦੇ ਅੰਦਰ ਜਿਹੜੇ ਵਿਕਾਸ ਕਾਰਜ ਨੇ, ਜਿਹੜੇ ਆਰੰਭ ਕੀਤੇ, ਉਹ ਮੁਕੰਮਲ ਕੀਤੇ ਜਾ ਰਹੇ ਆ, ਜਿਹੜੇ ਅ, ਸ਼ੁਰੂ ਕੀਤੇ ਜਾ ਰਹੇ ਆ। ਸੋ ਉਹਨਾਂ ਦੇ ਲਈ ਅੱਜ ਸਮੁੱਚੇ ਪਿੰਡ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਇਹ ਕਮਿਊਨਿਟੀ ਹਾਲ ਜਿਹੜਾ ਬਾਰਾਂ ਲੱਖ ਰੁਪਏ ਦੀ ਲਾਗਤ ਨਾਲ ਬਣਨਾ। ਸੋ ਮੈਂ ਇਹ ਵੀ ਵਾਰ ਨਾਲ ਕਹਿ ਰਿਹਾ ਕਿ ਹੋਰ ਵੀ ਪੈਸੇ ਦੀ ਲੋੜ ਹੋਏਗੀ ਤਾਂ ਅਸੀਂ ਹੋਰ ਵੀ ਦਵਾਂਗੇ। ਔਰ ਅੱਜ ਇੱਥੋਂ ਦੀ ਸਾਰੀ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਔਰ ਹੋਰ ਪਿੰਡ ਵਾਸੀਆਂ ਦੀ ਅ, ਮਤਲਬ ਮੌਜੂਦਗੀ 'ਚ ਇਹਦਾ ਜਿਹੜਾ ਉਹ ਨੀਂਹ ਪੱਥਰ ਰੱਖਿਆ ਅੱਜ। ਸੋ ਇਸੇ ਤਰ੍ਹਾਂ ਜਿਹੜੀ ਅ, ਮੇਰਾ ਹਲਕਾ ਭੋਆ, ਜਿੱਥੋਂ ਦੇ ਲੋਕਾਂ ਨੇ ਜਿਤਾ ਕੇ ਮੈਨੂੰ ਪੰਜਾਬ ਦੀ ਅਸੈਂਬਲੀ 'ਚ ਭੇਜਿਆ, ਇੱਥੋਂ ਦੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਖਰੇ ਉਤਰਨਾ, ਉਹ ਲਗਾਤਾਰ ਅਸੀਂ ਜਿਹੜੇ ਆ ਉਹ ਵਿਕਾਸ ਦੇ ਵੱਡੇ ਵੱਡੇ ਕੰਮ ਕਰਦੇ ਆ। ਸੋ ਅ, ਸਭ ਨੂੰ ਅੱਜ ਇਸ ਸ਼ੁਭ ਮੌਕੇ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਹੋਵੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.